ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ Parmjeet Singh Bhakna ਵੱਡੀ breaking news ਲੈ ਕੇ ਹਾਜ਼ਰ ਹੋ ਚੁੱਕਿਆ, ਜਿੱਥੇ ਦੇਸ਼ ਦੇ ਵਿੱਚ ਨਵੇਂ ਸਾਲ ਦੇ ਜਸ਼ਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਅੱਜ 31 ਦਸੰਬਰ ਹੈ ਤੇ ਅੱਜ ਰਾਤ ਨੂੰ ਵੱਡੇ ਵੱਡੇ ਪ੍ਰੋਗਰਾਮ ਜਿਹੜੇ ਕਿ ਆਯੋਜਿਤ ਕੀਤੇ ਜਾ ਰਹੇ ਨੇ ਤੇ ਵੱਡੇ ਵੱਡੇ ਤੋਹਫੇ ਜਿਹੜੇ ਕਿ ਇੱਕ ਦੂਜੇ ਨੂੰ ਦਿੱਤੇ ਜਾ ਰਹੇ ਨੇ। ਉਸੇ ਦੇ ਵਿੱਚ ਇੱਕ ਹੋਰ ਬਹੁਤ ਵੱਡਾ ਤੋਹਫਾ ਜਿਹੜਾ ਕਿ Capt Amarinder ਸਿੰਘ ਦੀ ਸਰਕਾਰ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਦੇਣ ਜਾ ਰਹੀ ਹੈ। ਨਵੇਂ ਸਾਲ ਦਾ ਤੋਹਫਾ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਦੇਣ ਜਾ ਰਹੀ ਹੈ। ਇਸ ਤਰ੍ਹਾਂ ਦੀ ਖਬਰ ਪ੍ਰਕਾਸ਼ਿਤ ਹੋਈ ਹੈ, ਜਿਹੜੀ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਹਾਂ। ਸੋ ਪੰਜਾਬ ਦੇ ਮੁੱਖ ਮੰਤਰੀ Capt Amarinder ਸਿੰਘ ਦੀ ਅਗਵਾਈ ਵਿੱਚ Congress ਸਰਕਾਰ ਵੱਲੋਂ ਸੂਬੇ ਦੀ ਪੁਲਿਸ ਵਿੱਚ ਜਿਹੜੇ ਜਵਾਨ ਨੇ ਉਹਨਾਂ ਨੂੰ ਨਵੇਂ ਸਾਲ ਦਾ ਤੋਹਫਾ ਦੇਣ ਦੀ ਜਲਦ ਤਿਆਰੀ ਕੀਤੀ ਜਾ ਰਹੀ ਹੈ। ਸਰਕਾਰੀ ਹਲਕਿਆਂ ਦੇ ਜੋ ਪਤਾ ਲੱਗਿਆ, ਲਿਖਤੀ ਪ੍ਰੀਖਿਆ ਪਾਸ ਕਰਨ ਵਾਲੇ ਜਿਹੜੇ ਕਿ ਪੁਲਿਸ ਦੇ ਜਵਾਨ ਨੇ ਉਹਨਾਂ ਨੂੰ ਤਰੱਕੀ ਮਿਲ ਸਕਦੀ ਹੈ। ਸੋ ਜਿਹੜੇ ਜਿਹੜੇ ਜਵਾਨਾਂ ਨੇ ਲਿਖਤੀ ਪ੍ਰੀਖਿਆ ਦਿੱਤੀ ਆ ਉਹਨਾਂ ਨੂੰ ਇਹ ਜਿਹੜੀ ਕਿ ਵੱਡੀ ਤਰੱਕੀ ਮਿਲ ਸਕਦੀ ਹੈ ਤੇ ਗ੍ਰਹਿ ਵਿਭਾਗ ਇਸ ਸਮੇਂ Capt Amarinder ਸਿੰਘ ਦੇ ਕੋਲ ਹੈ ਤੇ ਸੂਬੇ ਦੀ ਜਿਹੜੀ ਕਿ ਪੁਲਿਸ ਹੈ ਉਸ ਦੇ ਕਈ ਜਵਾਨ ਇਸ ਤਰੱਕੀ ਦੇ ਵਿੱਚ ਆ ਗਏ ਨੇ ਤੇ ਕਈ ਜਵਾਨਾਂ ਨੂੰ ਇਹ ਤਰੱਕੀ ਮਿਲ ਸਕਦੀ ਹੈ ਤੇ ਉਹਨਾਂ ਨੇ ਲਿਖਤੀ ਪ੍ਰੀਖਿਆ ਪਾਸ ਜਿਹੜਿਆਂ ਨੇ ਕੀਤੀ ਆ ਉਹਨਾਂ ਨੂੰ ਹੀ ਇਹ ਜਿਹੜੀ ਕਿ ਤਰੱਕੀ ਮਿਲੇਗੀ। ਤੇ ਇਸ ਤਰ੍ਹਾਂ ਦੀ ਖਬਰ ਪ੍ਰਕਾਸ਼ਿਤ ਹੋਈ ਹੈ ਤੇ ਇਹਦੇ ਵਿੱਚ ਪੁਲਿਸ ਵੱਲੋਂ ਇੱਕ ਨਵਾਂ ਜਿਹੜਾ ਕਿ ਖਰੜਾ ਨੀਤੀ ਦੇ ਅਧੀਨ ਅਹਿਮ ਤਬਦੀਲ ਜਿਹੜੀ ਕਿ ਪੁਲਿਸ ਦੇ ਜਵਾਨਾਂ ਵਿੱਚ ਮਿਲਣ ਵਾਲੀ ਹੈ ਤੇ ਇਹਦੇ ਨਾਲ ਨਾਲ ਤਰੱਕੀ ਨੂੰ ਲੈ ਕੇ ਕੀਤੀਆਂ ਜਾਣ ਵਾਲੀਆਂ ਜਿਹੜੀਆਂ ਤਿਆਰੀਆਂ ਨੇ ਉਹ ਵੀ ਜਿਹੜੇ ਕਿ ਮਹਿਕਮੇ ਵੱਲੋਂ ਕਰ ਲਿੱਤੀਆਂ ਗਈਆਂ ਨੇ। ਤੇ ਇਹ ਇੱਕ ਨਵੀਂ ਨੀਤੀ ਮੁੱਖ ਮੰਤਰੀ Capt Amarinder ਸਿੰਘ ਦੀ ਵਿਚਾਰਧਾਰਾ ਅਧੀਨ ਹੈ ਤੇ ਨਵੀਂ ਨੀਤੀ ਦੇ ਵਿੱਚ ਮੁੱਖ ਮੰਤਰੀ Capt Amarinder ਸਿੰਘ ਨੇ ਜਿਹੜੀ ਕਿ ਇਹ ਪ੍ਰਵਾਨਗੀ ਪ੍ਰਵਾਨ ਕਰ ਲਿੱਤੀ ਹੈ। ਤੇ ਇਹ ਇੱਕ ਨਵਾਂ ਪੁਲਿਸ ਦੇ ਵਿੱਚ ਰਿਕਾਰਡ ਹੋਵੇ, ਕਾਂਸਟੇਬਲ ਜਿਹੜੇ ਕਿ ਸਰਵਿਸ ਰਿਕਾਰਡ ਵਧੀਆ ਹੋਵੇਗਾ, ਜਿਸ ਕਾਂਸਟੇਬਲ ਦਾ ਸਰਵਿਸ ਰਿਕਾਰਡ ਬਹੁਤ ਚੰਗਾ ਹੈ ਉਸ ਨੂੰ ਜਿਹੜੀ ਕਿ ਇਹ ਪ੍ਰਮੋਸ਼ਨ ਦਿੱਤੀ ਜਾਵੇਗੀ, ਜਿਨ੍ਹਾਂ ਦੇ ਵਿੱਚ ACR ਦੀ ਚੰਗੀ ਵੀ ਚੰਗੀ ਹੋਵੇਗੀ ਤੇ ਬਿਨਾਂ ਪ੍ਰੀਖਿਆ ਪਾਸ ਕੀਤੇ ਹੀ ਤਰੱਕੀ ਮਿਲ ਸਕਦੀ ਹੈ। ਤੇ ਇਹਦੇ ਨਾਲ ਨਾਲ ਨੀਤੀ ਇਹ ਵੀ ਹੈ ਕਿ ਵਿਵਸਥਾ ਕੀਤੀ ਜਾ ਰਹੀ ਹੈ ਕਿ 35 ਸਾਲ ਦੀ ਸੇਵਾ ਕਰਨ ਵਾਲੇ ਪੁਲਿਸ ਮੁਲਾਜ਼ਮ ਨੂੰ ਇੰਸਪੈਕਟਰ ਬਣਾ ਦਿੱਤਾ ਜਾਵੇ। ਸੋ 35 ਸਾਲ ਦੀ ਸੇਵਾ ਕਰਨ ਵਾਲੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਇੰਸਪੈਕਟਰ ਬਣਾਇਆ ਜਾ ਸਕਦਾ ਹੈ ਤੇ ਇਸ ਤਰ੍ਹਾਂ ਦੀ ਇੱਕ ਵੱਡੀ ਖਬਰ ਪ੍ਰਕਾਸ਼ਿਤ ਹੋਈ ਹੈ ਤੇ Capt Amarinder ਸਿੰਘ ਜਿਹੜੇ ਕਿ ਇਸ ਤਰ੍ਹਾਂ ਦਾ ਇੱਕ ਵੱਡਾ ਤੋਹਫਾ ਪੰਜਾਬ ਦੇ ਇਹਨਾਂ ਪੁਲਿਸ ਦੇ ਜਵਾਨਾਂ ਨੂੰ ਦੇਣ ਜਾ ਰਹੇ ਨੇ ਤੇ ਇਹਦੇ ਨਾਲ ਪੁਲਿਸ ਦੇ ਨੌਜਵਾਨਾਂ ਦਾ ਹੌਸਲਾ ਵੀ ਜਿਹੜਾ ਕਿ ਉਹ ਬਹੁਤ ਜ਼ਿਆਦਾ ਵਧੇਗਾ ਤੇ ਇਸ ਦੇ ਵਿੱਚ ਕੰਮ ਕਰਨ ਦੀ ਜਿਹੜੀ ਕਿ ਭਾਵਨਾ ਹੈ ਉਹ ਵੀ ਪੁਲਿਸ ਦੇ ਵਿੱਚ ਵਧੀਆ ਨਿਖਰ ਕੇ ਬਾਹਰ ਆਵੇਗੀ। ਸੋ ਇਹ ਇੱਕ ਵੱਡੀ ਖਬਰ ਨਿਕਲ ਕੇ ਆਈ ਹੈ ਪੰਜਾਬ ਤੋਂ ਤੇ ਬਾਕੀ ਦੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਆਜੋ ਸਾਡੇ YouTube channel Aaj News Wala ਦੇ।